ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਪ੍ਰਤੀ ਸੁਹਿਰਦ ਸੋਚ, ਪੰਜਾਬ ਦੇ ਇਤਿਹਾਸ ਤੇ ਵਿਰਸੇ ਪ੍ਰਤੀ ਜਿਹੜਾ ਮਾਣ ਮੱਤਾ ਉਹਨਾਂ ਦਾ, ਉਹਨਾਂ ਦੀ ਪੇਸ਼ਕਾਰੀ, ਉਹਨਾਂ ਦੀ ਭਾਵਨਾ ਆ, ਔਰ ਇਹਦੇ ਪ੍ਰਤੀ ਮੇਰਾ ਬਹੁਤ ਮੇਰੇ ਮਨ 'ਚ ਸਤਿਕਾਰ ਵੱਧਦਾ ਇਸ ਗੱਲ ਨਾਲ। ਪੰਜਾਬ ਦੀਆਂ ਝਾਕੀਆਂ ਨੂੰ ਛੱਬੀ ਜਨਵਰੀ ਦੀ parade 'ਚ ਸ਼ਾਮਲ ਕਰਨ ਤੋਂ ਇਨਕਾਰ ਕੀਤਾ, ਪਰ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਉਹ ਉਹਨਾਂ ਦੇ ਗੌਰਵਮਈ ਵਿਰਸੇ ਦੀ ਪੇਸ਼ਕਾਰੀ ਪੰਜਾਬ ਦੇ ਵਿੱਚ ਕਰਨਗੇ। ਔਰ ਇਸੇ ਆਧਾਰ ਤੇ ਉਹਨਾਂ ਵੱਲੋਂ ਖਾਸ ਰੁਚੀ ਰੱਖਦਿਆਂ ਪੰਜਾਬ ਦੀਆਂ ਤਿੰਨ ਝਾਕੀਆਂ, ਜਿਹਨਾਂ 'ਚੋਂ ਪਹਿਲੀ ਝਾਕੀ ਪੰਜਾਬ ਦਾ ਜਿਹੜਾ ਕੰਟਰੀਬਿਊਸ਼ਨ ਆ ਆਜ਼ਾਦੀ ਦੇ ਇਤਿਹਾਸ ਵਿੱਚ, ਆਜ਼ਾਦੀ ਦੇ ਸੰਘਰਸ਼ ਵਿੱਚ, ਉਹਦੀ ਇੱਕ ਝਾਕੀ ਪੇਸ਼ ਕਰ ਤਿਆਰ ਕੀਤੀ ਗਈ ਆ। ਦੂਸਰੀ ਝਾਕੀ ਔਰਤ ਦੇ ਮਜ਼ਬੂਤੀਕਰਨ ਨੂੰ ਕਰਦਿਆਂ, ਮਾਈ ਭਾਗੋ ਦੇ ਵੱਡੇ ਕਿਰਦਾਰ ਨੂੰ ਲੋਕਾਂ ਦੇ ਸਾਹਮਣੇ ਲਿਆਉਂਦਿਆਂ, ਔਰ ਤੀਸਰੀ ਝਾਕੀ ਜਿਹੜੀ ਆ ਪੰਜਾਬ ਦੇ ਅਮੀਰ ਸੱਭਿਆਚਾਰਕ ਵਿਰਸੇ ਦੀ ਆ। ਤਿੰਨੋਂ ਝਾਕੀਆਂ ਤਿਆਰ ਕਰਕੇ ਕੱਲ ਛੱਬੀ ਜਨਵਰੀ ਦੀ parade 'ਚ ਲੁਧਿਆਣਾ ਵਿਖੇ ਮੁੱਖ ਮੰਤਰੀ ਸਾਹਿਬ ਪੰਜਾਬੀਆਂ ਦੇ ਸਮਰਪਿਤ ਕਰ ਰਹੇ। ਇਸ ਤੋਂ ਬਾਅਦ ਉਹ ਸਮੁੱਚੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਪੰਜਾਬ ਦੀ ਵਰਤਮਾਨ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਗੌਰਵਮਈ ਵਿਰਸੇ ਦਾ ਅਹਿਸਾਸ ਕਰਾਏਗੀ, ਔਰ ਪੰਜਾਬੀ ਸਦਾ ਸਦਾ ਆਪਣੇ ਵਿਰਸੇ ਤੇ ਮਾਣ ਕਰਨਗੇ। ਤੇ ਅਸੀਂ ਵੀ ਆਪਣੇ ਮੁੱਖ ਮੰਤਰੀ ਸਾਹਿਬ ਦੇ ਇਸ ਕੰਮ ਤੇ, ਇਸ ਸੋਚ ਤੇ ਬਹੁਤ ਮਾਣ ਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਪ੍ਰਤੀ ਸੁਹਿਰਦ ਸੋਚ, ਪੰਜਾਬ ਦੇ ਇਤਿਹਾਸ ਤੇ ਵਿਰਸੇ ਪ੍ਰਤੀ ਜਿਹੜਾ ਮਾਣ ਮੱਤਾ ਉਹਨਾਂ ਦਾ, ਉਹਨਾਂ ਦੀ ਪੇਸ਼ਕਾਰੀ, ਉਹਨਾਂ ਦੀ ਭਾਵਨਾ ਆ, ਔਰ ਇਹਦੇ ਪ੍ਰਤੀ ਮੇਰਾ ਬਹੁਤ ਮੇਰੇ ਮਨ 'ਚ ਸਤਿਕਾਰ ਵੱਧਦਾ ਇਸ ਗੱਲ ਨਾਲ। ਪੰਜਾਬ ਦੀਆਂ ਝਾਕੀਆਂ ਨੂੰ ਛੱਬੀ ਜਨਵਰੀ ਦੀ parade 'ਚ ਸ਼ਾਮਲ ਕਰਨ ਤੋਂ ਇਨਕਾਰ ਕੀਤਾ, ਪਰ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਉਹ ਉਹਨਾਂ ਦੇ ਗੌਰਵਮਈ ਵਿਰਸੇ ਦੀ ਪੇਸ਼ਕਾਰੀ ਪੰਜਾਬ ਦੇ ਵਿੱਚ ਕਰਨਗੇ। ਔਰ ਇਸੇ ਆਧਾਰ ਤੇ ਉਹਨਾਂ ਵੱਲੋਂ ਖਾਸ ਰੁਚੀ ਰੱਖਦਿਆਂ ਪੰਜਾਬ ਦੀਆਂ ਤਿੰਨ ਝਾਕੀਆਂ, ਜਿਹਨਾਂ 'ਚੋਂ ਪਹਿਲੀ ਝਾਕੀ ਪੰਜਾਬ ਦਾ ਜਿਹੜਾ ਕੰਟਰੀਬਿਊਸ਼ਨ ਆ ਆਜ਼ਾਦੀ ਦੇ ਇਤਿਹਾਸ ਵਿੱਚ, ਆਜ਼ਾਦੀ ਦੇ ਸੰਘਰਸ਼ ਵਿੱਚ, ਉਹਦੀ ਇੱਕ ਝਾਕੀ ਪੇਸ਼ ਕਰ ਤਿਆਰ ਕੀਤੀ ਗਈ ਆ। ਦੂਸਰੀ ਝਾਕੀ ਔਰਤ ਦੇ ਮਜ਼ਬੂਤੀਕਰਨ ਨੂੰ ਕਰਦਿਆਂ, ਮਾਈ ਭਾਗੋ ਦੇ ਵੱਡੇ ਕਿਰਦਾਰ ਨੂੰ ਲੋਕਾਂ ਦੇ ਸਾਹਮਣੇ ਲਿਆਉਂਦਿਆਂ, ਔਰ ਤੀਸਰੀ ਝਾਕੀ ਜਿਹੜੀ ਆ ਪੰਜਾਬ ਦੇ ਅਮੀਰ ਸੱਭਿਆਚਾਰਕ ਵਿਰਸੇ ਦੀ ਆ। ਤਿੰਨੋਂ ਝਾਕੀਆਂ ਤਿਆਰ ਕਰਕੇ ਕੱਲ ਛੱਬੀ ਜਨਵਰੀ ਦੀ parade 'ਚ ਲੁਧਿਆਣਾ ਵਿਖੇ ਮੁੱਖ ਮੰਤਰੀ ਸਾਹਿਬ ਪੰਜਾਬੀਆਂ ਦੇ ਸਮਰਪਿਤ ਕਰ ਰਹੇ। ਇਸ ਤੋਂ ਬਾਅਦ ਉਹ ਸਮੁੱਚੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਪੰਜਾਬ ਦੀ ਵਰਤਮਾਨ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਗੌਰਵਮਈ ਵਿਰਸੇ ਦਾ ਅਹਿਸਾਸ ਕਰਾਏਗੀ, ਔਰ ਪੰਜਾਬੀ ਸਦਾ ਸਦਾ ਆਪਣੇ ਵਿਰਸੇ ਤੇ ਮਾਣ ਕਰਨਗੇ। ਤੇ ਅਸੀਂ ਵੀ ਆਪਣੇ ਮੁੱਖ ਮੰਤਰੀ ਸਾਹਿਬ ਦੇ ਇਸ ਕੰਮ ਤੇ, ਇਸ ਸੋਚ ਤੇ ਬਹੁਤ ਮਾਣ ਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਪ੍ਰਤੀ ਸੁਹਿਰਦ ਸੋਚ, ਪੰਜਾਬ ਦੇ ਇਤਿਹਾਸ ਤੇ ਵਿਰਸੇ ਪ੍ਰਤੀ ਜਿਹੜਾ ਮਾਣ ਮੱਤਾ ਉਹਨਾਂ ਦਾ, ਉਹਨਾਂ ਦੀ ਪੇਸ਼ਕਾਰੀ, ਉਹਨਾਂ ਦੀ ਭਾਵਨਾ ਆ, ਔਰ ਇਹਦੇ ਪ੍ਰਤੀ ਮੇਰਾ ਬਹੁਤ ਮੇਰੇ ਮਨ 'ਚ ਸਤਿਕਾਰ ਵੱਧਦਾ ਇਸ ਗੱਲ ਨਾਲ। ਪੰਜਾਬ ਦੀਆਂ ਝਾਕੀਆਂ ਨੂੰ ਛੱਬੀ ਜਨਵਰੀ ਦੀ ਪਰੇਡ 'ਚ ਸ਼ਾਮਲ ਕਰਨ ਤੋਂ ਇਨਕਾਰ ਕੀਤਾ, ਪਰ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਉਹ ਉਹਨਾਂ ਦੇ ਗੌਰਵਮਈ ਵਿਰਸੇ ਦੀ ਪੇਸ਼ਕਾਰੀ ਪੰਜਾਬ ਦੇ ਵਿੱਚ ਕਰਨਗੇ। ਔਰ ਇਸੇ ਆਧਾਰ ਤੇ ਉਹਨਾਂ ਵੱਲੋਂ ਖਾਸ ਰੁਚੀ ਰੱਖਦਿਆਂ ਪੰਜਾਬ ਦੀਆਂ ਤਿੰਨ ਝਾਕੀਆਂ, ਜਿਹਨਾਂ 'ਚੋਂ ਪਹਿਲੀ ਝਾਕੀ ਪੰਜਾਬ ਦਾ ਜਿਹੜਾ ਕੰਟਰੀਬਿਊਸ਼ਨ ਆ ਆਜ਼ਾਦੀ ਦੇ ਇਤਿਹਾਸ ਵਿੱਚ, ਆਜ਼ਾਦੀ ਦੇ ਸੰਘਰਸ਼ ਵਿੱਚ, ਉਹਦੀ ਇੱਕ ਝਾਕੀ ਪੇਸ਼ ਕਰ ਤਿਆਰ ਕੀਤੀ ਗਈ ਆ। ਦੂਸਰੀ ਝਾਕੀ ਔਰਤ ਦੇ ਮਜ਼ਬੂਤੀਕਰਨ ਨੂੰ ਕਰਦਿਆਂ, ਮਾਈ ਭਾਗੋ ਦੇ ਵੱਡੇ ਕਿਰਦਾਰ ਨੂੰ ਲੋਕਾਂ ਦੇ ਸਾਹਮਣੇ ਲਿਆਉਂਦਿਆਂ, ਔਰ ਤੀਸਰੀ ਝਾਕੀ ਜਿਹੜੀ ਆ ਪੰਜਾਬ ਦੇ ਅਮੀਰ ਸੱਭਿਆਚਾਰਕ ਵਿਰਸੇ ਦੀ ਆ। ਤਿੰਨੋਂ ਝਾਕੀਆਂ ਤਿਆਰ ਕਰਕੇ ਕੱਲ ਛੱਬੀ ਜਨਵਰੀ ਦੀ ਪਰੇਡ 'ਚ ਲੁਧਿਆਣਾ ਵਿਖੇ ਮੁੱਖ ਮੰਤਰੀ ਸਾਹਿਬ ਪੰਜਾਬੀਆਂ ਦੇ ਸਮਰਪਿਤ ਕਰ ਰਹੇ। ਇਸ ਤੋਂ ਬਾਅਦ ਉਹ ਸਮੁੱਚੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਪੰਜਾਬ ਦੀ ਵਰਤਮਾਨ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਗੌਰਵਮਈ ਵਿਰਸੇ ਦਾ ਅਹਿਸਾਸ ਕਰਾਏਗੀ ਔਰ ਪੰਜਾਬੀ ਸਦਾ ਸਦਾ ਆਪਣੇ ਵਿਰਸੇ ਤੇ ਮਾਣ ਕਰਨਗੇ। ਤੇ ਅਸੀਂ ਵੀ ਆਪਣੇ ਮੁੱਖ ਮੰਤਰੀ ਸਾਹਿਬ ਦੇ ਇਸ ਕੰਮ ਤੇ, ਇਸ ਸੋਚ ਤੇ ਬਹੁਤ ਮਾਣ ਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ।